ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਬੱਚਾ ਮਗਰ ਵੱਛੀ ਆ, ਤੇ ਇੱਕ ਬਾਈ ਕੋਲੇ ਗੱਬਣ ਵੈੜ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਵੀ ਰਹਿ ਗਿਆ, ਭਗਤਾ ਭਾਈ ਵੀ ਰਹਿ ਗਿਆ, ਇੱਧਰ ਦਿਆਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਭਰਾ?
ਇਹਨੂੰ ਅੱਜ ਹੋ ਗਿਆ ਚੌਥਾ ਪੰਜਵਾਂ ਦਿਨ ਹੋ ਗਿਆ ਜੀ।
ਠੀਕ ਆ ਬਾਈ।
ਹਾਂਜੀ।
ਬੱਚਾ ਕੀ ਆ ਮਗਰ?
ਪਿੱਛੇ ਵੱਛੀ ਹੈ ਜੀ।
ਵੱਛੀ ਚੰਗੀ ਆ ਨਾ?
ਹਾਂਜੀ, ਵੱਛੀ ਬਹੁਤ ਸੋਹਣੇ ਟੀਕਾ ਪਾ ਵਧੀਆ ਭਰਾਇਆ ਵਾ ਸੀਗਾ।
ਹਾਂ, ਵੱਛੀ ਬਹੁਤ ਚੰਗੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰੋ, ਕਿਆ ਬਾਤ ਆ। ਕਿੰਨਾ ਬੋਲਾ ਹਾਜ਼ਰ ਆ?
ਹੁਣ ਬਾਈ ਯਾਰ ਦੁੱਧ ਤਾਂ ਹੋਊ 11 12 ਕਿਲੋ। 10 ਕਿਲੋ ਅਗਲਾ ਕੰਡਾ ਲੈ ਆਵੇ ਨਾਲ ਅਗਲਾ।
ਠੀਕ ਆ।
ਹਾਂ ਜੀ, ਕੰਡੇ ਤੇ ਚੜਾ ਦਾਂਗੇ।
10 ਲੀਟਰ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਹਾਜ਼ਰ ਆ, ਕੰਡਾ ਵੀ ਭਾਵੇਂ ਨਾਲ ਕੋਈ ਚੱਕਰ ਨੀ।
ਹਾਂ, ਉਹਦਾ ਨਾਲ ਲੈ ਆਉਣਾ ਜੀ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਕੱਦ ਚੰਗਾ, ਚੰਗੀ ਆ, ਵੱਡੇ ਢਾਂਚੇ ਦੀ ਆ।
ਬਾਕੀ ਚਵਾਈ ਚੂਈ ਬਹੁਤ ਸੋਹਣੀ, ਥਣ ਬਹੁਤ ਸੋਹਣਾ ਲੱਗਿਆ ਵਾ, ਮੋਟਾ ਮੋਟਾ ਥਣ ਕੱਢ ਲੈਂਦੀ ਹੈ।
ਠੀਕ ਆ। ਠੰਡੀ ਸੀਲ ਆ? ਠੰਡੀ ਸੀਲ ਕਿਵੇਂ ਆ?
ਠੰਡੀ ਬਹੁਤ ਜੀ, ਬਿਨਾਂ ਨਿਆਣੇ ਤੋਂ ਐਵੇਂ ਕਹਿ ਦਈਏ ਚੋਈ ਦੀ ਆ।
ਠੀਕ ਆ।
ਹੁਣ ਮਾਤਾ ਵੀ ਚੋ ਲੈਂਦੀ ਆ, ਮੈਂ ਵੀ ਚੋ ਲੈਂਦਾ ਜੀ।
ਠੰਡੀ ਬਾਈ ਕਹਿੰਦਾ ਫੁੱਲ ਆ, ਚਾਹੇ ਬਿਨਾਂ ਨਿਆਣੇ ਤੋਂ ਚੋਲਾ ਤਾਂ ਵੀ ਕੋਈ ਚੱਕਰ ਨਹੀਂ। ਤੋਰਾ ਨੰਬਰ 1 ਆ। ਵੱਡੀ ਗੱਲ ਬੱਚਾ ਮਗਰ ਵੱਛੀ ਆ, ਵੱਛੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਤੋਰਾ ਦੇ।
ਵੱਛੀ ਬਹੁਤ ਜ਼ਿਆਦਾ ਕੁਆਲਿਟੀ ਵਾਲੀ ਹੈ ਜੀ।
ਤੇ ਮੁੱਲ ਕੀ ਆ ਭਰਾ ਜਾਇਜ਼ ਦਾ ਫਿਰ?
ਇਹ ਦੇ ਦਾਂਗੇ 43,500 ਦੀ।
43.5 ਦੀ।
ਹਾਂਜੀ ਹਾਂਜੀ, ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ ਬਈ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕਲਵੇਂ ਪੂਰੇ ਗੈਪ ਤੇ ਆ। ਬੱਚਾ ਚੁੰਗੀ ਜਾਂਦਾ ਮੌਜ ਨਾਲ, ਕਹਿੰਦੀ ਕਰਮ ਵਾਲੀ ਕੁਛ ਆ।
ਨਹੀਂ ਨਹੀਂ, ਕੁਛ ਨਹੀਂ ਕਹਿੰਦੀ ਜੀ, ਠੰਡੀ ਆ। ਬਾਕੀ ਐਂ ਬਹਿ ਜਾਓ, ਕੋਈ ਚੱਕਰ ਨਹੀਂ।
ਠੀਕ ਆ। ਜਿਵੇਂ ਮਰਜ਼ੀ ਲੈ, ਲੇਵਾ ਲੂਵਾ ਕਮਾਲ ਦਾ।
ਆਪਾਂ ਧਾਰਾਂ ਵੀ ਮਾਰ ਦਿੰਨੇ ਆ,
ਬਾਕੀ ਚਵਾਈ ਦਿਖਾਣੇ ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਹੈ।
ਜਿਵੇਂ ਮਰਜੀ ਦੋ ਪਾਸੇ ਬਹਿ ਕੇ। ਧਾਰ ਇੰਨੀ ਸੋਹਣੀ ਆ ਜੀ,
ਲੈ ਮੋਟੀ ਮੋਟੀ ਚਵਾਈ ਆ, ਮੈਂ ਕਹਿੰਦਾ ਕਿਆ ਬਾਤ ਆ ਚੋਣ ਦਾ ਯਾਰ, ਬਾਹਲੀ ਚੰਗੀ ਚਵਾਈ ਆ ਹਨਾ, ਮੋਟੀ ਮੋਟੀ ਚਵਾਈ ਆ।
ਨਾਲੇ ਹੁਣ ਆਪਣੀ ਚੋਈ ਵੀ ਆ। ਹਾਂਜੀ,
ਲੈ ਦੁੱਧ ਵੀ ਚਿੱਟਾ ਨਾ ਫੈਂਟ ਵਾਲਾ।
ਚਿੱਟਾ ਹੀ ਚਿੱਟਾ। ਫੈਟ ਵੀ ਮੈਨੂੰ ਲੱਗਦਾ 4.5 ਆਉਂਦੀ ਹੋਊ ਇਹਦੀ।
4.5 ਬਾਈ ਕਹਿੰਦਾ ਫੈਂਟ ਆਉਂਦੀ ਹੋਊ। ਤੇ ਮੁੱਲ ਵੀ ਜਮਾ ਜਾਇਜ਼ ਆ ਬਾਈ, 43.5 ਹਜ਼ਾਰ।
ਬਾਕੀ ਲੇਵਾ ਵਿਖਾ ਦਿਓ, ਲੇਵਾ ਬਹੁਤ ਸੋਹਣਾ, ਇਹਨੇ ਭਰ ਜਾਣਾ ਹਜੇ, ਖੁਰਾਕ ਖਰੂਕ ਪਈ ਨਹੀਂ ਨਾ, ਲੇਟੀ ਲੋਟੀ ਪੈ ਗਈ ਤਾਂ ਇਹਨੇ ਵਧੀਆ ਬਣ ਜਾਣਾ।
ਸਹੀ ਗੱਲ ਆ ਬਾਈ, ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਵੱਛੀ ਵੀ ਬੜੀ ਕੁਆਲਿਟੀ ਵਾਲੀ ਆ ਮੈਂ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਹੁੰਦੀ ਹੈ ਵੀਰੇ?
ਇਹ ਪਹਿਲਾ ਸੂਆ ਜੀ,
ਕਿੰਨੇ ਦਿਨ ਲੈਂਦੀ ਹੈ ਬਾਈ?
ਦੇਣਾ 10 ਦਿਨ ਲੈ ਜੂ ਹਜੇ, ਕੱਚੀ ਹੋਈ ਆ, ਢਿੱਲਾਂ ਢੁੱਲਾਂ ਬਹੁਤ ਪਈਆਂ।
10 ਦਿਨ ਲੈ। ਢਿੱਲਾਂ ਬਹੁਤ ਪਈਆਂ, ਕੱਚੀ ਕੱਚੀ ਆ, 10 ਕੁ ਦਿਨ ਲੈ ਜੂਗੀ।
ਬਾਕੀ ਨਾੜਾ ਨੂੜਾ ਵਿਖਾਓ ਲੇਵੇ ਤੇ।
ਲੈ ਕਿਆ ਬਾਤ।
ਤੇ ਮਾਂ ਦਾ ਦਿੱਤਾ ਬਾਈ 30 ਲੀਟਰ ਦੁੱਧ ਹੀ।
ਠੀਕ ਆ ਬਾਈ, ਖੋਲ ਦੇ ਬਾਈ।
ਹਾਂਜੀ, ਆ ਨਾੜਾ ਨੂੜਾ ਵਿਖਾਓ ਇਧਰ ਸਾਈਡਾਂ ਤੇ ਲੇਵੇ ਤੇ ਸਾਰਾ।
ਤੇ ਨਾੜਾ ਨੇੜ ਤੋਂ ਕੱਲੀ ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਣੂਗੀ ਬੈੜ ਕਰਮ ਵਾਲੀ ਚੰਗੀ।
ਹਾਂਜੀ ਹਾਂਜੀ, ਬਣਨੀ ਬਹੁਤ ਹੈ, ਪਲੀ ਪੁਲੀ ਬਹੁਤ ਹੈ ਜੀ।
ਪਲੀ ਵੀ ਫੁੱਲ ਆ, ਫੁੱਲ ਕੱਦ ਆ, ਬਰੀਡ ਵਾਈਜ਼ ਵੀ ਚੰਗੀ ਆ ਵੈੜ ਬਾਈ।
ਨਹੀਂ, ਫਾਰਮੀ ਵੈੜ ਆ ਜੀ।
ਹਾਂ ਹਾਂ।
ਬਾਕੀ ਹੁਣ ਕੱਦ ਕਾਠ ਲਾ ਲਓ ਸਭ।
ਢਾਂਚਾ ਬੜਾ ਕਮਾਲ ਦਾ ਵੈੜ ਦਾ ਕਿ ਨਹੀਂ?
ਹਾਂਜੀ ਹਾਂਜੀ, ਬਹੁਤ ਡਬਲ ਹੈ। ਬਾਕੀ ਦੁੱਧ ਇਹਨੇ 20 ਤੋਂ ਬਾਹਰ ਬਾਹਰ ਹੀ ਦੇਣਾ ਜੀ।
ਜੇ ਬਾਈ ਗੱਟਾ ਇਹਨੂੰ ਟ੍ਰਾਂਸਲੇਸ਼ਨ ਦਾ ਪੈ ਗਿਆ ਨਾ, ਤੇ ਬਣ ਬਹੁਤ ਜਾਣਾ
ਹਾਂਜੀ ਹਾਂਜੀ, ਬਣ ਬਾਈ ਨੂੰ ਬਾਈ ਹੁਣ ਵੇਖ ਲਾ, ਆਪ ਹੀ ਲਾ ਲਾ ਸਾਹਿਬ। ਉਹ ਤਾਂ ਕਹਿੰਨੂੰ ਆੜਤਕਾਂ ਦੇ ਸਧਾਣੇ ਵਰਗੀ ਪਈ ਆ।
ਹਾਂ, ਇੱਕ ਗੱਟਾ ਪੈ ਗਿਆ ਨਾ, ਕਿਤੇ ਦੀ ਕਿਤੇ ਜਾਊ ਵੈੜ।
ਨਹੀਂ, ਇਹ ਕੱਚੀ ਵਾਲੀ ਬਾਈ ਯਾਰ, ਇਹਨੇ 10 ਦਿਨ ਕੱਢ ਜਾਣੇ ਆ। 10 ਦਿਨਾਂ ਚ ਹੁਣ ਲਾਉਣ ਲੱਗ ਗਿਆ ਵੇ।
ਲਾਉਣ ਲੱਗ ਗਈ ਹਨਾ।
ਢਿੱਲਾਂ ਢੁੱਲਾਂ ਦੇਖੋ।
ਢਿੱਲਾਂ ਬਹੁਤ ਪਈਆਂ ਬਈ।
ਲੇਵਾ ਹੁਣ ਖੜੀ ਸੀ ਉਵੇਂ, ਹੁਣ ਵੇਖੋ ਹੁੰਦੀ ਲੇਵਾ।
ਸਫਾਈ ਦੇਖੋ ਲੇਵੇ।
ਬਾਕੀ ਠੰਡੀ ਸੀਲ ਆ, ਯਾਨੀ ਕਿ ਛੜਾ ਮਾਰੀ ਜੋ ਕਰਮ ਵਾਲੀ ਲੈ। ਪਹਿਲਣ ਵੱਛੀ ਆ ਨਾਲੇ।
ਜਿਵੇਂ ਮਰਜ਼ੀ ਕਿਆ ਬਾਤ ਆ ਭਰਾ।
ਦੁੱਧ ਵੀ 20 22 ਲੀਟਰ ਦੀ ਗਾਰੰਟੀ ਹੈ ਜੀ।
ਤੇ ਮੁੱਲ ਕੀ ਆ ਕੱਚੀ ਕੱਚੀ ਦਾ ਫਿਰ ਇਹਦਾ?
ਤੇ ਮੁੱਲ ਫੋਨ ਤੇ ਕਰ ਲਾਂਗੇ ਜੀ।
ਜਾਇਜ਼ ਹੀ ਹੋਊ ਭਰਾ?
ਹਾਂ, ਜਾਇਜ਼ ਕਰ ਲਾਂਗੇ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਜੇ ਕੱਚੀ ਆ ਨਾ, ਫਿਰ ਕਈ ਰੰਗ ਬਦਲਨੇ ਆ ਕਰਮ ਵਾਲੀ ਨੇ ਕਿ ਨਹੀਂ?
ਜਾਇਜ਼ ਹੋਊਗਾ, ਕੱਲੀ ਕੱਚੀ ਕੱਚੀ ਆ ਹਨਾ?
ਕੱਚੀ ਕੱਚੀ ਹੈ ਜੀ ਹਜੇ।
ਠੀਕ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।